ਸੱਸੀ ਕਾਲਜੀ ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ 2 ਦਸੰਬਰ ਵਾਲੇ ਦਿਨ ਪੰਜ ਸਿੰਘ ਸਭਾਨਾ ਵੱਲੋਂ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਸੀ ਤਾਂ ਜਿਨ੍ਹਾਂ ਦੇ ਵਿੱਚੋਂ ਇੱਕ ਸਿੰਘ ਸਭਾਨ ਗਿਆਨੀ ਸੁਲਤਾਨ ਸਿੰਘ ਜਿਨ੍ਹਾਂ ਦਾ ਜਿਹੜਾ ਤਬਾਦਲਾ ਉਹ ਕਰ ਦਿੱਤਾ ਗਿਆ ਤਾਂ ਆਖਰਕਾਰ ਤਬਾਦਲਾ ਕਿਉਂ ਕੀਤਾ ਗਿਆ ਕਿੱਥੇ ਜਿਹੜਾ ਹੁਣ ਸੇਵਾ ਨਿਭਾਉਣਗੇ ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮukh ਸਿੰਘ ਰਪਾਣਾ ਜੀ ਮੌਜੂਦ ਨੇ ਰਪਾਣਾ ਜੀ ਸਤਿ ਸ਼੍ਰੀ ਅਕਾਲ ਜੀ ਰਪਾਣਾ ਜੀ ਕੀ ਜਿਹੜਾ ਵਜ੍ਹਾ ਹੋਈ ਕਿ ਗਿਆਨੀ ਸੁਲਤਾਨ ਸਿੰਘ ਦਾ ਜਿਹੜਾ ਦਰਬਾਰ ਸਾਹਿਬ ਤੋਂ ਜਿਹੜਾ ਤਬਾਦਲਾ ਕਰ ਦਿੱਤਾ ਗਿਆ ਹੁਣ ਉਹ ਕਿੱਥੇ ਸੇਵਾ ਨਿਭਾਉਣਗੇ ਕੀ ਸਮਝੀਏ ਕਿ ਦੁਵਾਰਾ ਜਿਹੜਾ ਆਪਾਂ ਕਹਿੰਦੇ ਹਾਂ ਸ਼੍ਰੋਮਿਕ ਦੁਵਾਰਾ ਪ੍ਰਬੰਧਕ ਕਮੇਟੀ ਦੇ ਅਧੀਨ ਜੋ ਜੋ ਵਿਚਾਰ-ਮਤ ਭੇਜ ਚੱਲ ਰਹੀ ਸੀ ਕਿ ਉਸ ਕਰਕੇ ਕੀਤਾ ਗਿਆ ਜਾਂ ਕਾਰਨ ਕੀ ਹੈ ਅ ਦੇਖੋ ਅਮਰੀ ਜਿਹੜਾ 2 ਦਸੰਬਰ ਹੁਕਮਨਾਮਾ ਸਾਹਿਬ ਵਾਲ ਤੁਸੀਂ ਗੱਲ ਕੀਤੀ ਹੈ ਕਿ ਖਾਸ ਕਰਕੇ ਜਿਹੜੀ ਵੱਡੀ ਚਰਚਾ ਸੁਖਵੀਰ ਸਿੰਘ ਬਾਦਲ ਦੀ ਹੁੰਦੀ ਹੈ ਜਿਹੜੇ ਬਾਕੀ ਲੀਡਰਾਂ ਦੀ ਚਰਚਾ ਨਹੀਂ ਹੁੰਦੀ ਪਰ ਉਹ ਜਿਹੜੇ ਹੁਕਮਨਾਮਾ ਤਾਂ ਬੇਸ਼ੱਕ ਸਾਰਿਆਂ ਦੇ ਲਈ ਸੀਗਾ ਅਕਾਲੀ ਦਲ ਦੇ ਸਮੁੱਚੇ ਅਕਾਲੀ ਦਲ ਨੂੰ ਕਹਿ ਰਹੀ ਹੈ ਆਪਾਂ ਪਰ ਜਿਹੜੀ ਵੱਡੀ ਚਰਚਾ ਖੁੰਡ ਚਰਚਾ ਜਿਹੜੀ ਹੁੰਦੀ ਹੈ ਸੁਖਵੀਰ ਸਿੰਘ ਬਾਦਲ ਦੀ ਹੁੰਦੀ ਹੈ ਤਾਂ ਸੁਖਵੀਰ ਸਿੰਘ ਬਾਦਲ ਦੇ ਖਿਲਾਫ ਹੁਕਮਨਾਮਾ ਜਦੋਂ ਸੁਣਾਇਆ ਗਿਆ ਤਾਂ ਉਹਦੇ ਚ ਮੋਰੀ ਜਿਹੜੀ ਭੂਮਿਕਾ ਜੋ ਅਕਾਲੀ ਦਲ ਮੰਨ ਰਿਹਾ ਉਹ ਇਹ ਮੰਨਦਾ ਕਿ ਮੋਰੀ ਭੂਮਿਕਾ ਗਿਆਨੀ ਹਰਪ੍ਰੀਤ ਸਿੰਘ ਨੇ ਨਿਭਾਈ ਉਸ ਤੋਂ ਬਾਅਦ ਦੂਜੇ ਨੰਬਰ ਤੇ ਗਿਆਨੀ ਰਗਵੀਰ ਸਿੰਘ ਤੇ ਤੀਜੇ ਨੰਬਰ ਤੇ ਗਿਆਨੀ ਸੁਲਤਾਨ ਸਿੰਘ ਇਹ ਤਿੰਨੋਂ ਸਿੰਘ ਸਾਹਿਬ ਸੀ ਜਿਹਦੇ ਵਿੱਚ ਗਿਆਨੀ ਰਗਵੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਤੱਕ ਸ੍ਰੀ ਦੰਦਮਸਾਹ ਤੇ ਜਿਹੜੇ ਗਿਆਨੀ ਸੁਲਤਾਨ ਸਿੰਘ ਸੀ ਉਹ ਤੱਕ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਸੀਗੇ ਹੁਕਮਨਾਮੇ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤਾਂ ਉਸ ਸਮੇਂ ਤਵਾਦਲੇ ਹੁੰਦੇ ਗਏ ਤੇ ਅਹੁਦੇ ਤੋਂ ਸੇਵਾ ਮੁਕਤ ਕਰਦੇ ਗਏ ਸਭ ਤੋਂ ਪਹਿਲਾਂ ਸੇਵਾ ਮੁਕਤੀ ਹੋਈ ਗਿਆਨੀ ਹਰਪੀ ਸਿੰਘ ਦੀ ਬਿਲਕੁਲ ਉਸ ਤੋਂ ਬਾਅਦ ਗਿਆਨੀ ਰਕबीर ਸਿੰਘ ਤੇ ਨਾਲ ਗਿਆਨੀ ਸੁਲਤਾਨ ਸਿੰਘ ਹੁਣ ਇਸ ਸਮੇਂ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਕबीर ਸਿੰਘ ਗਿਆਨੀ ਰਕबीर ਸਿੰਘ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤੇ ਗਿਆਨੀ ਸੁਲਤਾਨ ਸਿੰਘ ਉਥੇ ਗ੍ਰੰਥੀ ਵਗੋ ਵਜੋ ਸੇਵਾ ਨਿਵਾਰੇ ਸੀ ਉਸੇ ਸਮੇਂ ਤੋਂ ਲੰਬਾ ਸਮਾਂ ਸੇਵਾ ਨਿਮਾਉਂਦੇ ਰਹੇ ਪਰ ਇੱਕ ਗੱਲ ਜਿਹੜੀ ਆਮ ਲੋਕ ਮੰਨਦੇ ਨੇ ਕਿ ਜਿਹੜੇ ਪੋਲੀਟੀਕਲੀ ਲੋਕ ਹੁੰਦੇ ਆ ਜਿਹੜੇ ਜਿਹਨੂੰ ਆਪਾਂ ਕਾਗ ਸਿਆਸਤਦਾਨ ਕਹਿ ਦਿੰਨੇ ਆ ਉਹ ਜਿੰਨਾ ਮਰਜੀ ਸਮਾਂ ਬੀਤ ਜੇ ਪਰ ਜਿਹੜੀ ਉਹਨਾਂ ਦੀ ਇੱਕ ਕਹਿੰਦੇ ਆ ਵੀ ਆਪਾਂ ਲੋਕਾਂ ਦੇ ਅੰਦਰ ਜਿਹੜੀ ਖੁੰਧਕ ਹੁੰਦੀ ਆ ਰਾਜਨੀਤਿਕ ਉਹ ਕਦੇ ਨਹੀਂ ਭੁੱਲਦੇ ਤੇ ਇਸੇ ਤਰ੍ਹਾਂ ਜਿਹੜਾ ਐਸਜੀਪੀਸੀ ਦੇ ਕੁਝ ਲੀਡਰ ਜਿਹੜੇ ਖਾਸ ਕਰਕੇ ਕੱਲ ਹੀ ਦਲ ਨਾਲ ਸੰਬੰਧ ਰੱਖਦੇ ਆ ਤੇ ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜਿਆਂ ਚੋਂ ਨੇੜਲਿਆਂ ਚੋਂ ਆ ਤੇ ਉਹਨਾਂ ਨੂੰ ਉਹ ਜਿਹੜੀ ਸ਼੍ਰੀ ਕਾਲ ਤਖਤ ਸਾਹਿਬ ਜਿਹੜੀ ਹੁਕਮਨਾਮੇ ਵਾਲੀ ਟੀਸ ਹੈ ਉਹ ਕਦੇ ਨਾ ਕਦੇ ਹਰ ਰੋਜ਼ ਉਹ ਪੈਂਦੀ ਨਜ਼ਰ ਆ ਰਹੀ ਸੀ ਯਾਨੀ ਕਿ ਲੜਕ ਵੀ ਰਹਿੰਦੀ ਹੈ ਲੜਕ ਨਹੀਂ ਰਹੀ ਉਹ ਤਾਂ ਉਹ ਸਮਾਪਾਲਦੇ ਸੀ ਵੀ ਕੋਈ ਸਮਾ ਆਵੇ ਦੇਖੋ ਜਿਹੜਾ ਹੁਣ ਆਪਾਂ ਕਈ ਦਰਸ਼ਕ ਇਹ ਸੋਚਣਗੇ ਕਿ ਜਿਹੜੇ ਸਤਵੰਤ ਕੌਰ ਜੀ ਕਿਉਂ ਨਹੀਂ ਬੀਬੀ ਵੀ ਉਹ ਤਾਂ ਵਿਰੋਧੀ ਦੇ ਚਲੇ ਗਏ ਆ ਠੀਕ ਹੈ ਇਹ ਕਿਉਂਕਿ ਉਹ ਐ ਜੀ ਪੀ ਸੀ ਦੇ ਜਿਹੜੇ ਡਾਇਰੈਕਟਰ ਨੇ ਇਹਦੇ ਸਿਖਿਆ ਦੇ ਠੀਕ ਹੈ ਤਾਂ ਵੀ ਉਹਨਾਂ ਦੇ ਉੱਪਰ ਇਹ ਕਿਉਂ ਨਹੀਂ ਹੋ ਰਹੀ ਕੋਈ ਗੱਲ ਨਹੀਂ ਸਮਾਂ ਉਹਦੇ ਲਈ ਵੀ ਵੇਟ ਕੀਤੀ ਜਾ ਰਹੀ ਹੈ ਇਹ ਜੀ ਗੱਲ ਨਹੀਂ ਕਿ ਬੀਬੀ ਸਤਵੰਤ ਕੌਰ ਦੀ ਨਹੀਂ ਪਰ ਬੀਬੀ ਸਤਵੰਤ ਕੌਰ ਤੇ ਗਾਜ ਇੰਨੀ ਜਲਦੀ ਨਹੀਂ ਗਿਰ ਸਕਦੀ ਕਿਉਂ ਕਿਉਂਕਿ ਇਹ ਜੇ ਪਰਿਵਾਰ ਚੋਂ ਆਉਂਦੇ ਨੇ ਵੀ ਜੇ ਬੀਬੀ ਸਤਵੰਤ ਕੌਰ ਤੇ ਹਲਕੇ ਪੈਰੀ ਤੁਸੀਂ ਉਹਦੇ ਉੱਪਰ ਗਾਜ ਗੇਰੋ ਦੇਖੋਗੇ ਤਾਂ ਤੁਹਾਨੂੰ ਉਹ ਭੁਗਤਣਾ ਪਏਗਾ ਤੇ ਤੁਹਾਨੂੰ ਖਾਸ ਕਰਕੇ ਸਮੁੱਚੀ ਸਿੱਖ ਕੌਮ ਦੀ ਜਿਹੜਾ ਵਿਰੋਧ ਆ ਸਾਹਮਣਾ ਕਰਨਾ ਪਏਗਾ ਇਸ ਕਰਕੇ ਐਸਜੀਪੀਸੀ ਵੇਟ ਕਰ ਰਹੀ ਹੈ ਕਿ ਬੀਬੀ ਸਤਵੰਤ ਕੌਰ ਕੋ ਵੱਡੀ ਗਲਤੀ ਕਰਨ ਕਾਰਨ ਗਿਰੇਗੀ ਉਹਨਾਂ ਤੇ ਵੀ ਪਰ ਉਹ ਵੱਡੀ ਗਲਤੀ ਦੀ ਵੇਟ ਚ ਇਸੇ ਤਰ੍ਹਾਂ ਗਿਆਨੀ ਰਘਵੀਰ ਸਿੰਘ ਤੇ ਵੀ ਗਿਆਨੀ ਤੇਕਵੀਰ ਸਿੰਘ ਬੇਸ਼ੱਕ ਅੱਜ ਨਾਲ ਹੈ ਪਰ ਗਿਆਨੀ ਰਗਵੀਰ ਸਿੰਘ ਨੂੰ ਵੀ ਬਖਸ਼ਿਆ ਨਹੀਂ ਜਾਣਾ ਜੋ ਜੋ ਚਰਚਾ ਚੋ ਮਹਾਰੇ ਚੀ ਦੱਸ ਰਿਹਾ ਹੁਣ ਆਪਾਂ ਗਿਆਨੀ ਸੁਲਤਾਨ ਸਿੰਘ ਤੇ ਆਉਨੇ ਆ ਕੱਲ ਗਿਆਨੀ ਸੁਲਤਾਨ ਸਿੰਘ ਇੱਕ ਸਮਾਗਮ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਮਿਲੇ ਦੇਖੋ ਇਹ ਇੱਕ ਨਾ ਸਾਡਾ ਸਮਾਜਿਕ ਤਾਣਾ ਬਾਣਾ ਜਿੰਨੀ ਮਰਜ਼ੀ ਆਪਾਂ ਦੂਰ ਹੋਈਏ ਕੋਈ ਪਾਰਟੀ ਲੱਗ ਹੋਵੇ ਪਰ ਜਦੋਂ ਆਪਾਂ ਇੱਕ ਕਿਸੇ ਸਮਾਗਮ ਤੇ ਜਾਂ ਕਿਸੇ ਵਿਆਹ ਪਰੋਜ ਕੋਈ ਵੀ ਹੋਵੇ ਚਾਹੇ ਧਾਰਮਿਕ ਸਮਾਗਮ ਹੋਵੇ ਤਾਂ ਜਦੋਂ ਉੱਥੇ ਇਕੱਠੇ ਹੁੰਨੇ ਆ ਤਾਂ ਉਹ ਜਿਹੜਾ ਮਿਲਵਰਤਨ ਹੈ ਉਹ ਇੱਕ ਸਮਾਜਿਕ ਉਹਦੇ ਚ ਆ ਜਾਂਦਾ ਤਾਣਾ ਬਾਣਾ ਸਾਡਾ ਹੁਣ ਕੱਲ ਦੋਨੋਂ ਸਾਫਾ ਸਿੰਘ ਸਾਹਿਬ ਇਕੱਠੇ ਹੋਏ ਤੇ ਪਰ ਉਹਨਾਂ ਨੇ ਜੱਫੀ ਪਾ ਲਈ ਦੋਨਾਂ ਨੇ ਠੀਕ ਹੈ ਪੁਰਾਣੇ ਮਿੱਤਰ ਰਹੇ ਨੇ ਪੁਰਾਣੇ ਕੁਲੀਕ ਰਹੇ ਨੇ ਤੇ ਉਹ ਜੱਫੀ ਪਾਉਣੀ ਬੰਦੀ ਸੀ ਪਰ ਉਸ ਟਾਈਮ ਫਿਰ ਇੱਕ ਹੋਰ ਆਈ ਹੈ ਕਿ ਉਹ ਜਦੋਂ ਬੈਠੇ ਸੀ ਕਹਿੰਦੇ ਉਹ ਬੈਠੇ ਤਾਂ ਇੱਕ ਦੂਜੇ ਨਾਲ ਸਿਰ ਜੋੜ ਕੇ ਗੱਲਾਂ ਕਰ ਰਹੇ ਸੀ ਤਾਂ ਕਿਸੇ ਗੱਲ 'ਚ ਹੱਸ ਪਏ ਹੋਣੇ ਤਾਂ ਫਿਰ ਉਹਨੂੰ ਹਾਸਾ ਮਹਿੰਗਾ ਪੈ ਗਿਆ ਤੇ ਉਹ ਜਫੀ ਮਹਿੰਗੀ ਪੈਗੀ। ਹਾਂ ਜਫੀ ਦਾ ਫਿਰ ਬਿਲਕੁਲ ਉਹ ਫਿਰ ਰਾਤੋਂ ਰਾਤ ਉਹਨਾਂ ਦਾ ਜਿਹੜਾ ਤਵਾਦਲਾ ਜਿਵੇਂ ਉਹ ਪੰਜਾਬ ਸਰਕਾਰ ਕਹਿ ਰਹੀ ਹੈ ਨੇ ਜੇ ਕੋਈ ਗਲਤੀ ਕਰੇ ਅਫਸਰ ਤਾਂ ਉਹਦੀ ਬਦਲੀ ਘੱਟੋਂ ਘੱਟ ਜੇ ਜ਼ਿਆਦਾ ਨਹੀਂ 200 ਕਿਲੋਮੀਟਰ ਤੋਂ ਪਹਿਲਾਂ ਤਾਂ ਕਰਨੀ ਨਹੀਂ। ਠੀਕ ਹੈ। ਠੀਕ ਹੈ। ਵੀ ਉਹਨੂੰ ਘੱਟ ਤੋਂ ਘੱਟ ਵੀ ਜੇ ਬਹੁਤ ਜ਼ਿਆਦਾ ਕੋਈ ਤੰਗ ਵੀ ਹੈ, ਪਰੇਸ਼ਾਨ ਵੀ ਹੈ ਵੀ ਉਹ ਕਹਿੰਦਾ ਵੀ ਮੇਰੇ ਘਰ ਕੋਈ ਦੇਖਣ ਵਾਲਾ ਨਹੀਂ, ਉਹ ਕਹਿੰਦਾ ਵੀ ਮੈਂ ਸ਼ਾਮ ਨੂੰ ਘਰ ਜਾਣਾ ਹੀ ਆ ਬੱਚੇ ਛੋਟੇ ਆ। ਉਹ ਕਹਿੰਦਾ ਉਹਦਾ ਤਵਾਦਲਾ ਵੀ 150 ਕਿਲੋਮੀਟਰ ਤੇ ਕਰਨਾ ਹੀ ਕਰਨਾ। ਤਾਂ ਐਸੇ ਕਰਕੇ ਗਿਆਨੀ ਸੁਲਤਾਨ ਸਿੰਘ ਨੂੰ ਸ਼੍ਰੀ ਦਰਬਾਰ ਸਾਹਿਬ ਤੋਂ ਸ਼੍ਰੀ ਮੁਖਤਰ ਸਾਹਿਬ ਜਿਹੜਾ ਉਹਦਾ ਤਵਾਦਲਾ ਕਰ ਦਿੱਤਾ ਗਿਆ ਤਾਂ ਉਹਦੇ ਤੇ ਕਾਫੀ ਲੋਕ ਚਰਚਾ ਵੀ ਕਰ ਰਹੇ ਨੇ ਕਾਫੀ ਉਹਦਾ ਵਿਰੋਧ ਵੀ ਕਰ ਰਹੇ ਆ ਸੋ ਆਪਾਂ ਇੱਕ ਵਾਰ ਜਿਹੜੇ ਅੱਜ ਐਸਜੀਪੀਸੀ ਮੈਂਬਰ ਹੈ ਵਿਰੋਧੀ ਧਿਰ ਦੇ ਮੈਂਬਰ ਨੇ ਉਹ ਜਸਵੰਤ ਸਿੰਘ ਉਹਨਾਂ ਨੇ ਵੀ ਇਸ ਤੇ ਜਿਹੜੀ ਵਿਰੋਧ ਕੀਤਾ ਉਹਨਾਂ ਨੇ ਕੀ ਕਿਹਾ ਮੀਡੀਆ ਨਾਲ ਗੱਲਬਾਤ ਕੀਤੀ ਆਪਾਂ ਇੱਕ ਵਾਰ ਉਹ ਤੇ ਨਜ਼ਰ ਮਾਰਦੇ ਆਂ ਸਿੰਖ ਸਾਹਿਬ ਜਰਨੈਲ ਸੁਲਤਾਨ ਸਿੰਘ ਦੀ ਬਗਲੇ ਦੀ ਗੱਲ ਕੀਤੀ ਆ ਉਹ ਕਿਤੇ ਮੇਰੇ ਕਾਲ ਦੇ ਵਿੱਚ ਇੱਕ ਤਾਂ ਜਿਹੜੇ ਫਜ਼ੀਲ ਤੋਂ ਨਵਾਂ ਸੁਣਾਇਆ ਸੀ ਉਦੋਂ ਵੀ ਉਹ ਸ਼ਾਮਿਲ ਸਨ ਤੇ ਕੱਲ ਪਰਸੋਂ ਵੀ ਦੱਸਦੇ ਕਿ ਉਹਨਾਂ ਨੇ ਉਹ ਉਹਨਾਂ ਨੂੰ ਦਿੱਤੀ ਤਾ ਲਈ ਹਰਪ੍ਰੀਤ ਸਿੰਘ ਉਹਨਾਂ ਨੂੰ ਤੇ ਮੈਂ ਸਮਝਦੇ ਹੁਜੀ ਰਾਜਨੀਤੀ ਜਿਹੜੀ ਆ ਉਹ ਬਾਦਲ ਪਰਿਵਾਰ ਨੂੰ ਵੀ ਕਰਦੀ ਹੈ ਹੋਰ ਸ਼ਰੂਪਨੀ ਕੋੰਦਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਹੈ ਤਾ ਮਿਸਾਲ ਸਿਆਣੇ ਆ ਉਹਨਾਂ ਨੂੰ ਇਹੋ ਜੀ ਜਿਹੜੀ ਰਾਜਨੀਤੀ ਉਹ ਨਹੀਂ ਕਰਨਾ ਚਾਹੀਦੀ ਸਿੰਘ ਸਾਹਿਬ ਜਿਹੜਾ ਸਾਡੇ ਸਨਮਾਨਯੋਗ ਨੇ ਬਹੁਤ ਸਾਡੇ ਨੇ ਔਰ ਇਹ ਨਹੀਂ ਕਿ ਆਫ ਜੇ ਨਾਵਾ ਉਹਨਾਂ ਦੇ ਅਨਸਾਰ ਨਹੀਂ ਇਥੋਂ ਆਇਆ ਤੇ ਹੁਣ ਗਿਆਨੀ ਹਰਪ੍ਰੀਤ ਨੂੰ ਕੱਟਤਾ ਗਿਆਨੀ ਰਗਵੀ ਸਿੰਘ ਨੂੰ ਆਨ ਨੂੰ ਉੱਥੇ ਆਪਣੇ ਹੱਡ ਗ੍ਰੰਥੀ ਜਿਹੜਾ ਹਿਲਾਤਾ ਔਰ ਉਹਨਾਂ ਨੂੰ ਵੀ ਕਈ ਵਾਰ ਕੱਟਣ ਦੀ ਤਿਆਰੀ ਕਰਦੇ ਰਹਿੰਦੇ ਆ ਉਹ ਇਹ ਜਿਹੜੀਆਂ ਬਦਲੀਆਂ ਇਹ ਸਾਰਾ ਕੁਝ ਜਿਹੜਾ ਮੈਂ ਸਮਝਦਾ ਸਾਰੀ ਸਿਆਸੀ ਗੱਲ ਨਹੀਂ ਹੋਣੀ ਚਾਹੀਦੀ ਸਾਂ ਇੱਕ ਵਾਰੀ ਐਟਬੀਸੀ ਅਕਾਲ ਤਖਤ ਤੇ ਐਟਬੀਸੀ ਨੂੰ ਪਹਾਰ ਕਰਨ ਦੀ ਦਾਵਾ ਕਰਦੀ ਹੈ ਉਹਦੇ ਪਾਸੇ ਜਿਹੜੇ ਗਰੰਟੀ ਹੈਆਂ ਇਹੋ ਜਿਹੀਆਂ ਗੱਲਾਂ ਕਰਨ ਦਾ ਜਿਹੜੀਆਂ ਖਾਲਸਾ ਪੰਥ ਗੱਲਾਂ ਕਰਦਾ ਇੱਕ ਪਰਿਵਾਰ ਦੇ ਕਬਜ਼ੇ ਜਾਂ ਸ਼ਰੋਣੀ ਕਮੇਟੀ ਉਹ ਆਪ ਹੀ ਸਾਬਤ ਕਰ ਦਿੰਦੇ ਆ ਔਰ ਖਾਲਸਾ ਪੰਥ ਜਿਹੜਾ ਇਹਨੂੰ ਮੁਕਤ ਕਰਾਉਣਾ ਚਾਹੁੰਦਾ ਇੱਕ ਪਰਿਵਾਰ ਤੋਂ ਖਾਲਸਾ ਪੰਥ ਨੂੰ ਹੀ ਪ੍ਰਬੰਧ ਸਾਰਾ ਜਿਹੜਾ ਹੈ ਸ਼੍ਰੋਮਣੀ ਕਮੇਟੀ ਦਾ ਜਿਹੜਾ ਹੈ ਇਹ ਖਾਲਸਾ ਪੰਥ ਦੇ ਹੱਥ ਜੀ ਆਉਣਾ ਚਾਹੀਦਾ ਤਾਂ ਕਿ ਨਿਰਪੱਖ ਇੱਥੇ ਜ਼ਹਿਦਾਦਾਰ ਸਹਿਬਾਨ ਲੱਗਣ ਉਹਨਾਂ ਦਾ ਵਿਧੀ ਵਿਧਾਨ ਬਣੇ ਔਰ ਉਹਨਾਂ ਦਾ ਜਿਹੜਾ ਕਾਰਜਕਾਰ ਪੂਰਾ ਹੋਣ ਤੋਂ ਬਾਅਦ ਉਹਨਾਂ ਦਾ ਸਨਮਾਨ ਕਰਕੇ ਉਹਨਾਂ ਨੂੰ ਜਿਹੜਾ ਉਹ ਜਿਹੜਾ ਹੈ ਉਹ ਨਿਯੁਕਤੀ ਤੋਂ ਬਾਅਦ ਉਹ ਸਨਮਾਨ ਉਹਨਾਂ ਨੂੰ ਸੋ ਬਿਲਕੁਲ ਆਪਾਂ ਸੁਣਿਆ ਕਿ ਗਿਆਨੀ ਜਸਵੰਤ ਸਿੰਘ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਗਲਤ ਹੈ ਹੂੰ ਤੋ ਉਹਨਾਂ ਨੇ ਉਹਦਾ ਖਾਸ ਕਰਕੇ ਵਿਰੋਧ ਕੀਤਾ ਵੀ ਇਹ ਜਿਹੜੀ ਜੇ ਮਿਲ पे ਫਿਰਕੀ ਹੋ ਗਿਆ ਤੇ ਇਹਦਾ ਦਾ ਹੋਣਾ ਨਹੀਂ ਚਾਹੀਦਾ ਠੀਕ ਹੈ ਸੋ ਆਪਾਂ ਗੱਲਬਾਤ ਕਰਦੇ ਆ ਸਾਡੇ ਨਾਲ ਜੁੜ ਚੁੱਕੇ ਨੇ ਸਰਬਜੀਤ ਸਿੰਘ ਸੋਹਲ ਜੋ ਅਕਸਰ ਜਿਹੜੇ ਧਾਰਮਿਕ ਮਾਮਲੇ ਆ ਉਹਨਾਂ ਮਾਮਲਿਆਂ ਦੇ ਉੱਪਰ ਟਿੱਖਾ ਟਿੱਪਣੀ ਕਰਦੇ ਆਪਾਂ ਉਹਨੂੰ ਗੱਲਬਾਤ ਕਰਦੇ ਆ ਸੋਹਲ ਸਾਹਿਬ ਤੁਹਾਡਾ ਸਵਾਗਤ ਹੈ ਜੀ ਬਹੁਤ ਤੁਹਾਡਾ ਧੰਨਵਾਦ ਜੀ ਸਾਹਿਬ ਜੀ ਤੁਹਾਡਾ ਜੀ ਐ ਸੋਹਲ ਸਾਹਿਬ ਸਭ ਤੋਂ ਪਹਿਲਾਂ ਇੱਕ ਇਹ ਦੱਸੋ ਕਿ ਕੱਲ ਜਿਹੜਾ ਗਿਆਨੀ ਸੁਲਤਾਨ ਸਿੰਘ ਸਾਫਕਾ ਸਿੰਘ ਸਾਹਿਬ ਜੀ ਕਿੱ ਤੱਕ ਸ੍ਰੀ ਕੇਸਗੜ ਸਾਹਿਬ ਦੇ ਉਹਨਾਂ ਦਾ ਇੱਕ ਤਵਾਦਲਾ ਕੀਤਾ ਬਤੌਰ ਗ੍ਰੰਥੀ ਸ੍ਰੀ ਕਾਲ ਤੱਕ ਸਾਹਿਬ ਤੋਂ ਹਰਮੰਦਰ ਸਾਹਿਬ ਤੋਂ ਮੁਕਸਰ ਸਾਹਿਬ ਤੱਕ ਕਿਵੇਂ ਦੇਖਦੇ ਹੋ ਉਹਨੂੰ ਇਹ ਵੈਸੇ ਗੁਰੂ ਸਿੰਘ ਜੀ ਬੜੀ ਮਦਦ ਭਾਗੀ ਕੱਢਣਾ ਹੈਗੀ ਆ ਹਮ ਇੱਕ ਤਾਂ ਸਾਹਿਬ ਜਿਹੜੇ ਸੁਲਤਾਨ ਸਿੰਘ ਬਹੁਤ شریف ਬਹੁਤ ਸਿਆਣੇ ਤੋਂ ਬਾਦਮੀ ਨਬੋਤ ਬੋਨ ਨਮਰਦਾ ਵਾਲੇ ਨੇ ਬੜੇ ਸਹਿਜ ਵਸਤਾ ਵਾਲੇ ਤੁਸੀਂ ਆਮ ਕਿਤੇ ਮਿਲੋ ਤੇ ਕਹਿੰਨਾ ਉੱਚਾ ਬੋਲਦੇ ਨਹੀਂ ਜੀ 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 ਫਿਰ ਉਹ ਬਹੁਤ ਗੁਣੀ ਗਿਆਨੀ ਨੇ ਜਦੋਂ ਤੁਸੀਂ ਖਰ ਮੰਦਰ ਸਾਹਿਬ ਜਦੋਂ ਉਹਨਾਂ ਦੀ ਵਾਰੀ ਜਦੋਂ ਮਨਾਮਾ ਹੁੰਦਾ ਜਾਂ ਰੈਰਸ ਦਾ ਪਾਠ ਕਰਦੇ ਆ ਉਹ ਉਚਾਰ ਇੰਨੇ ਸ਼ੁੱਧ ਉਚਾਰਨ ਨੇ ਕਮਾਲ ਜੀ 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 ਬਹੁਤ ਬਹੁਤ ਚੰਗੇ ਉਹਨਾਂ ਦੀਆਂ ਜਿਹੜੀਆਂ ਹੈਗੀ ਐ ਸੰਸਕਾਰ ਨੇ ਵੇਖੋ ਜਿੱਥੇਦਾਰੇ ਹੁਣ ਇਹਨਾਂ ਨੂੰ ਜਿਹੜਾ ਨਿਵੇੜਨਾ ਕਰਨਾ ਜਿਹੜਾ ਤੇ ਜਿਹੜੀ ਜਿਹੜੀ ਘਟਨਾ ਕੀਤੀ ਐ ਇਹ ਸਾਰੀ ਹਰਜਿੰਦਰ ਸਿੰਘ ਧਾਮੀ ਦੀ ਇਹ ਉਹਦੀ ਉਹਦੇ ਰਾਹੀਂ ਸਾਰਾ ਕੁਝ ਬਣ ਰਿਹਾ ਜਦੋਂ ਕਿ ਪ੍ਰਧਾਨ ਸ਼ਰੋਮਣੀ ਗੁਰਦਵਾਰੇ ਪ੍ਰਬੰਧਕ ਕਮੇਟੀ ਇੱਕ ਬਹੁਤ ਵੱਡਾ ਅੱਛਾ ਸੱਚਾ ਅਹੁਦਾ ਵਾ ਉੱਥੇ ਜਦੋਂ ਜਦੋਂ ਤੁਸੀਂ ਕਿ ਜਥੇਬੰਦੀ ਦੇ ਮੁਖੀ ਬਣਦੇ ਆ ਉਥੋਂ ਦੇ ਪਰੰਪਰਾਵਾਂ ਨੂੰ ਮर्यादा ਨੂੰ ਕਿਉਂਕਿ ਇਹ ਸਾਡਾ ਧਾਰਮਿਕ ਸਾਡੀ ਸੰਸਥਾ ਜੀ ਬਿਲਕੁਲ ਛੋਟਾ ਛੋਟਾ ਮੇਰਾ ਇੱਕ ਸਵਾਲ ਹੈ ਮੈਂ ਤੁਹਾਨੂੰ ਰੋਕ ਰਿਹਾ ਸੌਰੀ ਇੱਕ ਮੇਰਾ ਸਵਾਲ ਹੈ ਕਿ ਦੋ ਦੋ ਜਿਹੜੇ ਵੱਡੇ ਸਟੈਪ ਹੈ ਇੱਕ ਤਾਂ ਇਹ ਕਿ 2 ਦਸੰਬਰ ਦਾ ਹੁਕਮਨਾਮਾ ਜਿਹੜਾ ਸੁਖਵੀਰ ਬਾਦਲ ਦੇ ਖਿਲਾਫ ਦੂਜਾ ਕੱਲ ਉਹਨਾਂ ਦਾ ਗਿਆਨੀ ਹਰਪ੍ਰੀਤ ਸਿੰਘ ਨਾਲ ਜੱਫੀ ਪਾ ਕੇ ਮਿਲਣਾ ਤੇ ਉਹਨਾਂ ਨਾਲ ਸਿਰ ਜੋੜ ਕੇ ਗੱਲ ਕਰਨੀ ਕੀ ਲੱਗਦਾ ਕਿ ਦੋਨੋਂ ਚੀਜ਼ਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਕਾਲੀ ਦਲ ਨੂੰ ਜਾਂ ਐਸਜੀਪੀਸੀ ਨੂੰ ਰਾਸ ਨਹੀਂ ਆਈਆਂ ਜਾਂ ਕੱਲ ਜਿਹੜਾ ਤਾਜ਼ਾ ਘਟਨਾਕਰਮ ਹੋਇਆ ਕਿ ਉਹਦੇ ਕਰਕੇ ਕੀ ਦਿੱਖਾ ਗੁਰਮ ਸਿੰਘ ਜੀ ਵੀ ਕੋਈ ਗਿਆਨੀ ਹਰਪ੍ਰੀਤ ਸਿੰਘ ਆਪਣੇ ਦਮਦਾਰ ਸਾਹਿਬ ਦੇ ਤਸਦੀ ਜਮੇ ਜਦੇਦਾਰ ਰਹੇ ਨੇ ਐਕਟਿੰਗ ਜਿਹਦੇ ਅੱਛੇ ਕਾਲਕਤਬ ਸਾਹਿਬ ਦੇ ਰਹੇ ਨੇ ਹੂੰ ਕਿ ਉਹਨਾਂ ਦਾ ਪ੍ਰਭਾਵ ਕਿੰਨਾ ਹੈ ਜਦੋਂ ਇੱਥੇ ਸਾਰਿਆਂ ਨਾਲ ਵਿਚਰਦੇ ਨੇ ਸਾਰਿਆਂ ਦਾ ਪ੍ਰੇਮ ਪਿਆਰ ਹੈ ਮਿਲਦੇ ਕਰਦੇ ਆ ਤੇ ਜੋ ਜਿਸ ਹਸਾਂ ਨੇ ਭੂਰੀ ਵਾਲਿਆਂ ਨੇ ਉੱਥੇ ਇੱਕ ਸਮਾਗਮ ਰੱਖਿਆ ਉਹਦੇ ਜਿਹੜੇ ਆਏ ਨੇ ਹੂੰ ਤੇ ਆਰ ਸਿੰਘ ਉਹ ਜਦੋਂ ਜਥੇਦਾਰ ਹੈ ਉਹ ਇਕੱਠੇ ਜਥੇਦਾਰ ਨੇ ਉਹ ਦਮ ਦਮਾ ਸੇ ਜੋ ਅਦਿਵਸੀ ਕੀਸ ਕਰਦਾ ਹੈ ਜਥੇਦਾਰ ਜੀ ਹੂੰ ਕਿ ਆਪਕੋ ਜੋ ਉੱਥੇ ਜਿਹੜੀਆਂ ਬੰਦੇ ਬਲਾਕੇ ਉਹ ਵੀ ਸਾਰੇ ਇੱਕ ਦੂਸਰ ਨੂੰ ਮਿਲ ਹੀ ਰਹੇ ਨੇ ਜੀ ਉਹੀ ਬਿਲਕੁਲ ਲੱਧਪੁਰ ਸਾਹਿਬ ਜਿੱਦਾਂ ਜਥੇਦਾਰ ਜਿਹੜੇ ਪਟਨਾ ਸਾਹਿਬ ਤੋਂ ਆਏ ਤੇ ਜਿਹੜੇ ਜਥੇਦਾਰ ਹਜੂਰ ਆ ਉਹਨਾਂ ਨੇ ਜੱਗੀਆਂ ਹੀ ਪਾ ਕੇ ਨਹੀਂ ਕਿ ਗੜਗਲ ਸਾਹਿਬ ਮਿਲਦੇ ਜਿਹਨਾਂ ਨੂੰ ਇੱਕ ਦੂਰੇ ਨੇ ਛੇ ਗਿਆ ਸੀ ਪਤਝੋ ਕੱਟਿਆ ਸੀ ਹੂੰ ਤੇ ਰਵਾਈ ਮਸਤਾ ਦਿੱਤਾ ਸੀ ਜੀ ਜੀ ਤੇ ਜੋ ਤੇ ਯਾਨੀ ਆਪੇ ਦੀ ਇੱਕ ਮਾਨਵਤਾ ਦੀ ਗੱਲ ਹੈ ਇਨਸਾਨ ਨੇ ਦੀ ਗੱਲ ਹੈ ਕਿ ਧਾਰਮਿਕ ਸੰਤ ਜਿਹੜਾ ਧਾਰਮਿਕ ਮੁਖੀ ਉਹਦਾ ਤੇ ਬਹੁਤ ਵੱਡੇ ਹਿਰਦਾ ਹੁੰਦਾ ਇੰਨਾ ਸ਼ੁੱਧ ਇੰਨਾ ਪਵਿੱਤਰ ਵੀ ਉਹਨੇ ਹਰ ਇੱਕ ਦੇ ਨਾਲ ਸਾਝ ਰੱਖਣੀ ਹਰ ਇੱਕ ਨਾਲ ਪਿਆਰ ਨਾਲ ਪੱਤੇ ਬਣਾਉਣੇ ਆ ਹੂੰ ਜੋਨ ਕਸਾਈ ਤੇ ਇਹ ਮੀਡੀਅਮ ਨੂੰ ਲੱਗਦੀ ਹੈ ਬੜੀ ਬੜੀ ਈਰਖਾ ਵਾ ਅੰਦਰ ਬਹੁਤ ਨਫ਼ਰਤ ਆ ਤੇ ਜਿਹੜੇ 20 ਦਸੰਬਰ ਦੇ ਹੁਕਮਨਾਮੇ ਹੋਏ ਹਨ ਜੀ ਇਹ ੱਲ ਲਾ ਲਣ ਉਹ ਬਦਲਨੇ ਨਹੀਂਗੇ ਜੀ ਉਹ ਜਿਹੜਾ ਪ੍ਰਕਾਸ਼ ਸਾਹਿਬ ਬਾਦਲ ਨੂੰ ਜਿਹੜਾ ਫਗਰੇ ਕੰਮ ਖੋਇਆ ਉਹ ਖੋਇਆ ਠੀਕ ਖੋਇਆ ਸੋ ਸਾਲ ਉਹਨੇ ਪੰਥ ਨਾਲ ਧੋਖਾ ਕੀਤਾ ਸਖਬੀ ਜਿਹੜੇ ਸਖਬੀ ਨੇ ਅੱਠ ਕਬੂਲਨਾਮੇ ਕਬੂਲ ਕੀਤੇ ਨੇ ਅੱਠ ਬਣਾ ਹੂੰ ਇਹਨਾਂ ਨੇ ਗੁਨਾਹ ਕਬੂਲ ਕੀਤੇ ਆ ਕਿ ਜਿਹਨਾਂ ਨੇ ਗੁਨਾਹ ਕੀਤੇ ਉਹ ਸੱਚੇ-ਸੁੱਚੇ ਹੋਗੇ ਤੇ ਜਿਹੜੇ ਪ੍ਰਧਾਰਮਿਕ ਪਦਮਿਆਂ ਤੇ ਬੈਠੇ ਨੇ ਉਹ ਗੁਨਾਹ ਜਿਹਨਾਂ ਨੇ ਫੈਸਲਾ ਪੰਥਾਂ ਦਾ ਪਰੰਪਰਾਵਾਂ ਅਨਸਾਰ ਮर्याਦਾਵਾਂ ਅਨਸਾਰ ਤੇ ਪੰਥਕ ਜਜਬੇਨ ਅਨਸਾਰ ਕੀਤਾ ਵਾ ਲੋਕਾਂ ਦੇ ਭਾਵਨਾ ਅਨੁਸਾਰ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ ਚਲੋ ਹਾਂ ਅੱਛਾ ਸੌਰਬ ਸਾਹਿਬ ਇੱਕ ਮੇਰਾ ਇੱਕ ਇਹ ਜੋ ਗੁਰਮੁਖੀ ਜੀ ਇਹ ਪੰਥ ਨੌ ਜਵਾਨਾਂ ਦੀ ਐਸੇ ਜ਼ਿੰਮੇਵਾਰੀ ਬਣਦੀ ਆ ਆ ਜਿਹੜਾ ਪਰਿਵਾਰ ਜਿਹੜਾ ਸੁਖਬੀਰ ਸਿੰਘ ਬਾਦਲ ਜਿਸ ਤੋਂ ਲੋਕੀ ਕਹਿੰਦੇ ਆ ਕਿ ਕਮਲਾ ਉਹ ਚੱਲਿਆ ਇਹ ਇੱਕ ਜਿਹੜੀ ਮਗਰ ਬੈਠਿਆਂ ਦੀ ਸੋਚ ਬਣਾ ਰਹੀ ਆ ਇਹਦੇ ਸਾਰਦਾ ਸਾਰਾ ਜਿਹੜਾ ਜ਼ਿੰਮੇਵਾਰ ਆ ਹਰਜਿੰਦਰ ਸਿੰਘ ਧਾਮੀ ਆ ਜੀ ਜੀ ਅੱਛਾ ਸੋਹ ਸੋਹ ਸਾਹਿਬ ਮੇਰਾ ਇੱਕ ਸਵਾਲ ਹੈ ਜੀ ਜੀ ਸੋਹ ਸਾਹਿਬ ਮੇਰਾ ਇੱਕ ਸਵਾਲ ਹੈ ਜਿਵੇਂ ਕੱਲ ਆਪਾਂ ਤਾਜ਼ਾ ਕਟਨਾ ਕਰਮ ਚਲੋ ਕੱਲ ਤੇ ਆਪਾਂ ਦੇਖਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਜਿਹੜੀ ਮਹਿੰਗੀ ਪੈ ਗਈ ਆਪਾਂ ਮੁਲਾਕਾਤ ਹੀ ਕਹਾਂਗੇ ਉਹਨੂੰ ਚਾਹੇ ਉਹ ਜਫੀ ਪਾ ਕੇ ਕੀਤੀ ਐ ਚ ਇਹ ਗੱਲਾਂ ਕਰਕੇ ਸਿਰ ਜੋੜ ਕੇ ਕੀਤੀ ਉਹ ਇੱਕ ਮੁਲਾਕਾਤ ਹੀ ਸੀਗੀ ਇੱਕ ਸਵੱਭ ਬਣਿਆ ਧਾਰਮਿਕ ਪ੍ਰੋਗਰਾਮ ਦਾ ਤਾਂ ਹੁਣ ਬੀਬੀ ਸਤਵੰਤ ਕੌਰ ਡਿਪਟੀ ਡਾਇਰੈਕਟਰ ਨੇ ਐਸਜੀਪੀਸੀ ਦੇ ਤਾਂ ਉਹ ਵਿਰੋਧੀ ਧਿਰ ਦੇ ਨਾਲ ਐ ਕਿ ਲੱਗਦਾ ਕਿ ਅਗਲੀ ਵਾਰੀ ਉਹਨਾਂ ਦੀ ਆ ਸਕਦੀ ਹੈ ਅਗਲਾ ਸਮਾਂ ਹੁਣ ਬਦਲੀ ਦਾ ਜਾਂ ਜਿਵੇਂ ਵੀ ਉਹਨਾਂ ਦਾ ਇਹਨਾਂ ਦੇ ਵਿੱਚ ਐਸ ਤੇ ਮੈਨੂੰ ਲੱਗਦਾ ਜੀ ਇਹਨਾਂ 'ਚ ਅਬਦਾਲੀ ਦੀ ਸੋਚ ਇਹਨਾਂ ਦੇ ਵਿੱਚ ਐਂਟਰ ਕਰ ਗਈ ਆ ਇਹ ਕਿਤੇ ਹੀ ਜਿੱਦਾਂ ਉਹਨੇ ਹਰਮੰਦਰ ਸਾਹਿਬ ਨੂੰ ਬਰੂਦਾ ਬਰੂਦ ਨਾਲ ਉਡਾਇਆ ਸੀਗਾ ਪਰ ਮੁਰਗੇ ਉਹਨਾਂ ਸਿੱਖਾਂ ਨੇ ਉਹਨੀਆਂ ਬਾਹਾਂ ਬਣ ਕੇ ਫੌਜਾਂ ਤੇ ਉਹਨਾਂ ਕੋ ਉਹਨਾਂ ਕੋਈ ਮੁਰਗੇ ਵੇਜਿਆ ਜਿਹੜਾ ਹੈਗਾ ਸਰੋਵਰ ਪੂਰਾ ਖਾਲੀ ਕਰਾਇਆ ਤੇ ਨਵਾਂ ਸਖਾਇਰ ਮਦਸਾ ਬਣਾਇਆ ਸੀ ਇਹਨਾਂ ਦੀ ਸੋਝ ਮਿਲ ਗਈ ਸਤਵੰਤਕੌਰ ਵੇਖੋ ਉਸ ਪਰਿਵਾਰ ਦੀ ਆ ਉਹ ਸਾਡੇ ਉਸ ਚੱਕ ਜੀ ਦੀ ਛੇਦ ਦੀ ਬੇਟੀ ਆ ਸੰਤਾ ਦੇ ਉਹਨਾਂ ਦੀ ਪੁੱਤਰੀ ਆ ਜੀ ਜੀ ਜੇ ਇਹਨਾਂ ਨੇ ਕੋਈ ਪਹਿਲਾਂ ਮਹਿੰਦਰ ਗਰੇਵਾਲ ਨੇ ਕਿ ਹਰਕਤ ਕੀਤੀ ਤੇ ਉਹਨਾਂ ਦੇ ਵਿਰੁੱਧ ਬਿਆਨ ਦਿੱਤਾ ਸੀ ਹਮ ਤੇ ਮੁਰਗੇ ਉਹਨਾਂ ਦੀ ਘੋੜੀ ਨਵਾਈ ਤੇ ਮੁਰਗੇ ਉਹਨਾਂ ਨੇ ਅਖਾਲਸ ਸਾਹਿਬ ਤੋਂ ਮਾਫੀ ਰਿਟਰਨ ਮਾਫੀ ਮੰਗੀ ਆ ਹਮ ਤੇ ਜੇ ਇਦਲੀ ਇਹ ਕੋਈ ਕਾਰਵਾਈ ਕੀਤੀ ਹਰਜਿੰਦਰ ਸਿੰਘ ਧਾਮੀ ਧਾਮੀ ਸਾਹਿਬ ਆਪਣੀਆਂ ਵਿਚਾਰ ਕਰ ਲੋ ਕਿ ਤੁਸੀਂ ਪੰਥ ਦੇ ਵਿੱਚ ਰਹਿਣਾ ਕਿਸਣਾ ਰਹਿਣਾ ਹੂੰ ਇਹ ਇਹ ਦੀ ਮੈਂ ਦੱਸੋ ਜੀ ਸਰ ਗੁਰਮਖਸ ਸਿੰਘ ਜੀ ਸੰਸਥਾਵਾਂ ਦੇ ਮੁਖੀ ਹੁੰਦੇ ਆ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਹੁੰਦੀਆਂ ਉਹਨਾਂ ਨੇ ਹਰ ਚੀਜ਼ ਨੂੰ ਬੜਾ ਜਿਹੜੇ ਵਿਚਾਰ ਕਰਕੇ ਬੈਲੈਂਸ ਕਰਕੇ ਰੱਖਣਾ ਕਿ ਸਾਡੇ ਆਸ਼ਰਸ਼ੀਅਤ ਕੌਣ ਨੇ ਆ ਕੌਣ ਹੈ ਇਹਨਾਂ ਦਾ ਸਤਿਕਾਰ ਕਿ ਬਣਦਾ ਇਹਨਾਂ ਨੂੰ ਆਪਾਂ ਦੇ ਮਾਣ ਸਤਕਾਰ ਦੇਣਾ ਜਦੋਂ ਦੇ ਮਾਣ ਸਤਕਾਰ ਛੱਡ ਬੈਠੋਗੇ ਤਾਂ ਇਹ ਸੰਸਥਾ ਦਾ ਤੁਸੀਂ ਸੱਤਿਆਨਾਸ਼ ਕਰ ਦੋਗੇ ਠੀਕ ਠੀਕ ਹੈ ਠੀਕ ਹੈ ਸੋਹਲ ਸਾਹਿਬ ਤੁਹਾਡਾ ਜ਼ਵਾਕ ਬਹੁਤ ਬਹੁਤ ਧੰਨਵਾਦ ਸੋਹਲ ਸਾਹਿਬ ਸੋ ਬਿਲਕੁਲ ਆਪਾਂ ਜਿਵੇਂ ਅਮਰੀ ਸੁਣਿਆ ਕਿ ਸੋਨ ਸਾਹਿਬ ਉਹਨਾਂ ਨੇ ਆਪਣੀ ਜਿਹੜੀ ਗੱਲਬਾਤ ਰੱਖੀ ਹੈ ਪਰ ਹੁਣ ਜਿਹੜੀ ਗੱਲ ਇਹ ਆ ਕਿ ਜਿਹੜੇ ਫੈਸਲੇ ਆ ਜਿਵੇਂ ਆਪਾਂ SGPC ਦੇ ਫੈਸਲੇ ਕਹਿ ਰਹੇ ਆ ਉਹ ਗਿਆਨੀ ਹਰਪ੍ਰੀਤ ਸਿੰਘ ਵਾਲਾ ਕੇਰੋ ਦੇਖੋ ਗਿਆਨੀ ਹਰਪ੍ਰੀਤ ਸਿੰਘ ਤੇ ਇੱਕ ਇਹ ਤਾਂ ਚੀਜ਼ ਹੈ ਕਿ ਉਹ ਕਹਿੰਦੇ ਵੀ ਸਭ ਤੋਂ ਮੋਰੀ ਜਿਹੜਾ ਭੂਮਿਕਾ ਉਹਨਾਂ ਦੀ ਸੀ ਪਰ ਹੁਣ ਉਹ ਇੱਕ ਮੋਰੀ ਭੂਮਿਕਾ ਦੇ ਨਾਲ-ਨਾਲ ਹੁਣ ਕੋਈ ਸ਼ਰੀਕ ਵੀ ਨਹੀਂ ਅੱਜ ਦੀ ਡੇਢ ਦੇ ਵਿੱਚ ਉਹ ਸੁਖਵੀਰ ਬਾਦਲ ਦੇ ਸ਼ਰੀਕ ਵੀ ਹੈ ਤਾਂ ਹੁਣ ਇਸ ਤੋਂ ਬਾਅਦ ਹੁਣ ਉਹਨਾਂ ਦਾ ਕੁਝ ਨਹੀਂ ਕਰ ਸਕਦੇ ਜਿਹੜਾ ਗਿਆਨੀ ਹਰਪੀ ਸਿੰਘ ਆਲਾ ਜੋ ਹੋਣਾ ਸੀ ਉਹ ਪਹਿਲਾਂ ਹੋ ਗਿਆ ਤਾਂ ਇਸ ਕਰਕੇ ਇਹ ਹੈ ਕਿ ਜਿਹੜਾ ਗਿਆਨੀ ਹਰਪੀਸ ਜਿਹੜੇ ਗਿਆਨੀ ਸੁਲਤਾਨ ਸਿੰਘ ਦੀ ਜਿਹੜੀ ਬਦਲੀ ਆ ਜਿਹੜਾ ਉਹ ਤਬਾਦਲਾ ਕੀਤਾ ਉਹਦਾ ਵਿਰੋਧ ਹੋ ਰਿਹਾ ਚਾਹੇ ਉਹ ਕਿਤੇ ਅੰਦਰੂਨੀ ਤੌਰ ਤੇ ਹੋ ਰਿਹਾ ਚਾਹੇ ਕੋਈ ਸਾਹਮਣੇ ਆ ਕੇ ਕਰ ਰਿਹਾ ਪਰ ਉਹਦਾ ਜਿਹੜਾ ਵਿਰੋਧ ਆ ਖਾਸ ਕਰਕੇ ਉਹਦੇ ਵਿੱਚ ਐਸਜੀਪੀਸੀ ਆ ਜਿਹੜੀ ਐਸਜੀਪੀਸੀ ਨੂੰ ਜ਼ਰੂਰ ਲੋਕ ਹੈ ਜਿਹੜਾ ਉਹ ਲੰਮਿਆਤੀ ਲੈ ਰਹੇ ਠੀਕ ਹੈ ਵਰ ਵਾਲੇ ਬਹੁਤ ਧੰਨਵਾਦ ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਗਿਆਨੀ ਸੁਲਤਾਨ ਸਿੰਘ ਦਾ ਜਿਹੜਾ ਤਬਾਦਲਾ ਕੀਤਾ ਗਿਆ ਤਾਂ ਕਾਰਨ ਕੀ ਹੈ ਕਿ ਵਾਕਈ ਉਹ ਜੱਫੀ ਪਈ ਹੈ ਜਾਂ ਫਿਰ ਉਹ ਮਿਲਣੀ ਹੋਈ ਹੈ ਉਸ ਕਰਕੇ ਜਿਹੜਾ ਉਹਨਾਂ ਦਾ ਜਿਹੜਾ ਤਬਾਦਲਾ ਕੀਤਾ ਗਿਆ ਕਿ ਵਾਕਈ ਉਹ ਜੱਫੀ ਜਿਹੜੀ ਉਹ ਮਹਿੰਗੀ ਪੈ ਗਈ ਕਿ ਹੁਣ ਉਹਨਾਂ ਨੂੰ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਜਿਹੜਾ ਹੁਣ ਡਿਊਟੀ ਜਿਹੜੀ ਆ ਉਹ ਹੋਰ ਜਗ੍ਹਾ ਤੇ ਜਿਹੜੀ ਨਿਭਾਣੀ ਪਵੇਗੀ ਜਿੱਥੇ ਉਹਨਾਂ ਦਾ ਤਬਾਦਲਾ ਕੀਤਾ ਗਿਆ ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੇ ਲੈ ਕੇ ਜਾਂ ਧਾਰਮਿਕ ਇਸੇ ਇਸ਼ੂ ਨੂੰ ਲੈ ਕੇ ਜੜੀਆ ਵਿਸ਼ੇਸ਼ ਗੱਲਬਾਤ ਕਰਾਂਗੇ ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ ਧੰਨਵਾਦ this program is sponsored by the singler office bakersfield for all your immigration family law needs call or scan qr code to contact us rodis inc million miles with smile or scan qr code to contact us tabai indian cuisine Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.